ਦਿਨ ਨੂੰ ਵੀ ਡਰਦੇ ਹਾਂ ਕਬਰਸਤਾਨ ਚੋਂ। ਅਸੀਂ ਕਬਰਸਤਾਨ ਤੋਂ ਦਿਨ ਦਿਨ ਨੂੰ ਵੀ ਡਰਦੇ ਹਾਂ ਵੀ ਉੱਥੋਂ ਭੂਤ ਪ੍ਰੇਤ ਨਾ ਚੰਬੜ ਜਾਣ। ਪਾਤਸ਼ਾਹ ਨੇ ਆਪਣੇ ਜੀਵਨ ਦੀ ਯਾਤਰਾ ਜਿਹੜੀ ਕੀਤੀ ਨਾ ਸਾਡੇ ਵਾਸਤੇ, ਉਸ ਨੂੰ ਕਬਰਸਤਾਨ ਤੋਂ ਕੀਤੀ ਤੇ ਨਾਲ ਇਹ ਗੱਲ ਕਹਿਤੀ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਸੱਜਣਾ, ਆ ਜਗ੍ਹਾ ਨਾ ਭੁੱਲ। ਇੱਥੇ ਆਉਣਾ ਇੱਕ ਦਿਨ, ਇਸ ਜਗ੍ਹਾ ਤੇ ਆਉਣਾ, ਇਹਨੂੰ ਨਾ ਭੁੱਲ। ਜੇ ਇਹਨੂੰ ਭੁੱਲੇਗਾ ਤੇ ਦੁਨੀਆ ਧਰਮ ਦੀ ਦੁਨੀਆ ਦੇ ਮਾਰਗ ਤੇ ਨਹੀਂ ਤੂੰ ਚੱਲ ਸਕਦਾ। ਜੇ ਧਰਮ ਦੀ ਦੁਨੀਆ ਤੇ ਚੱਲਣਾ ਤੇ ਮੈਂ ਤੁਹਾਨੂੰ ਸਮਝਾਉਣ ਵਾਸਤੇ ਸਿਰਫ ਇੱਥੋਂ ਯਾਤਰਾ ਸ਼ੁਰੂ ਕਰਨ ਲੱਗਾ ਸੰਸਾਰ ਦੀ। ਖੈਰ, ਕੋਈ ਕੁਝ ਕਵੇ, ਕੋਈ ਕੁਝ ਕਵੇ, ਕੋਈ ਕਵੇ ਪਾਗਲ ਦਿਮਾਗ 'ਚ ਫਰਕ ਪੈ ਗਿਆ, ਕੋਈ ਕਵੇ ਕਿ ਕੋਈ ਭੂਤ ਪ੍ਰੇਤ ਚੰਬੜ ਗਿਆ। ਉਹ ਜਿਹਦੇ ਹੁਕਮ ਵਿੱਚ ਪੌਣ ਪਾਣੀ ਬੈਸੰਤਰ ਭਾਵ ਪੈਰੋਂ ਚੱਲ ਰਹੇ ਆ, ਉੱਥੇ ਭੂਤ ਪ੍ਰੇਤਾਂ ਦਾ ਕੀ ਕੰਮ? ਜਿਹਦੇ ਹੁਕਮ ਅੰਦਰ ਸੰਸਾਰ ਚੱਲ ਰਿਹਾ ਹੈ, ਉੱਥੇ ਭੂਤ ਪ੍ਰੇਤ? ਇਹ ਸਾਡੀ ਸੋਚ ਬੰਦਿਆਂ ਦੀ। ਅਖੀਰ ਕੀ ਹੋਇਆ? ਕਾਜੀ ਨੂੰ ਸੱਦ ਕੇ ਲਿਆਏ, ਕਾਜੀ ਨੂੰ ਸੱਦ ਕੇ ਲਿਆਏ। ਕਾਜੀ ਸਾਹਿਬ, ਨਾਨਕ ਦੇ ਦਿਮਾਗ 'ਚ ਕੋਈ ਹੋ ਗਿਆ, ਪਤਾ ਨਹੀਂ ਇਹਨੂੰ ਕੋਈ ਓਪਰੀ ਪਰਾਈ ਦੀ ਕਸਰ ਹੋ ਗਈ ਆ, ਕੋਈ ਭੂਤ ਪ੍ਰੇਤ ਚੰਬੜ ਗਿਆ ਹੈ, ਆਓ ਆਣ ਕੇ ਕੋਈ ਇਹਨੂੰ ਦਮ ਕਰੋ, ਥੋੜਾ ਕਰੋ ਇਹਨੂੰ, ਕੋਈ ਮੰਤਰ ਸ਼ੰਤਰ ਪੜੋ। ਕਿਉਂਕਿ ਪੈਰ ਪੈਰੋ ਕਈ ਵਾਰ ਨਾ ਬੰਦੇ ਨੂੰ ਮਾਨਸਿਕ ਰੋਗ ਹੋਵੇ ਜਾਂ ਤਨ ਦਾ ਵੀ ਰੋਗ ਹੋਵੇ ਤੇ ਨੱਬੇ ਕੁ ਪਰਸੈਂਟ ਅਸੀਂ ਭੂਤਾਂ ਪ੍ਰੇਤਾਂ ਵਾਲੇ ਪਾਸੇ ਲੈ ਜਾਂਦੇ ਹਾਂ, ਮੈਨੂੰ ਕੋਈ ਚੰਬੜ ਗਿਆ ਹੁਣ। ਹੁਣ ਕਾਜੀ ਕੋਲ ਵਿਚਾਰੇ ਕੋਈ ਇਹ ਅੱਖਾਂ ਨਹੀਂ ਸੀ ਦੇਖਣ ਵਾਲੀਆਂ ਵੀ ਅੱਗੇ ਕੌਣ ਹੈ, ਅੱਗੇ ਤਾਂ ਖੁਦ ਖੁਦਾ ਹੈ, ਆਇਆ ਤੂੰ ਭੂਤ ਪ੍ਰੇਤ ਦਾ ਇਲਾਜ ਕਰਨ ਵਾਸਤੇ। ਫਿਰ ਇਲਾਜ ਉਹੀ ਕਰ ਸਕਦਾ ਹੈ, ਕੋਈ ਵੀ ਇਲਾਜ ਹੋਵੇ ਜਿਹਦੀਆਂ ਦ੍ਰਿਸ਼ਟੀ ਕੰਮ ਕਰਦੀ ਹੋਵੇ, ਜਿਹਦੀ ਦ੍ਰਿਸ਼ਟੀ ਕੰਮ ਕਰਦੀ ਹੋਵੇ। ਜਿਹਦੀ ਦ੍ਰਿਸ਼ਟੀ ਕੰਮ ਨਹੀਂ ਨਾ ਕਰਦੀ, ਉਹ ਕਦੇ ਇਲਾਜ ਨਹੀਂ ਕਰ ਸਕਦਾ। ਆਣ ਕੇ ਉਹਨੇ ਉਹੀ ਸਿਆਣਿਆਂ ਵਾਲਾ ਕੰਮ ਆਣ ਕੇ ਆਪਣਾ ਝਾੜ ਫੂਕ ਕਰਨਾ ਸ਼ੁਰੂ ਕਰ ਦਿੱਤਾ।
ਜਿੱਦਾਂ ਸਿਆਣੇ ਕਰ ਦਿੰਦੇ ਆ, ਇਸ ਤਰ੍ਹਾਂ ਆਣ ਕੇ ਝਾੜ ਫੂਕ ਕਾਜੀ ਨੇ ਆਣ ਕੇ ਕਰਨਾ ਸ਼ੁਰੂ ਕਰ ਦਿੱਤਾ। ਬੋਲ ਕੌਣ ਆ? ਧੰਨ ਗੁਰੂ ਨਾਨਕ ਸਾਹਿਬ ਮਸਤ। ਝਾੜ ਫੂਕ ਕਰਕੇ ਥੋੜ੍ਹੀ ਜਿਹੀ ਫਿਰ ਪੁੱਛਣਾ ਤੂੰ ਕੌਣ ਆ? ਇਹੋ ਹੀ ਅੱਜ ਕੱਲ੍ਹ ਕਰਦੇ ਆ ਸਿਆਣੇ, ਪੁੱਛਦੇ ਆ। ਆਪਾਂ ਸਾਰਿਆਂ ਨੂੰ ਪਤਾ ਹੀ ਆ, ਆਪਾਂ ਨੂੰ ਕੋਈ ਆਪਾਂ ਵੱਖਰੀ ਗੱਲ ਕਰ ਹੀ ਨਹੀਂ ਰਹੇ ਨਾ। ਧੰਨ ਗੁਰੂ ਸਾਹਿਬ ਮਸਤ ਨੇ, ਬੋਲੇ ਨਹੀਂ। ਜਦੋਂ ਸਾਰਾ ਦਾ ਜਾਦੂ ਮੰਤਰਾਂ ਵਾਲਾ ਆਪਣਾ ਜ਼ੋਰ ਲੱਗ ਗਿਆ ਨਾ ਕਾਜੀ ਦਾ, ਫਿਰ ਕਾਜੀ ਨੂੰ ਕੋਈ ਗੱਲ ਸੁਝੀ। ਉਹ ਕਹਿੰਦਾ, ਓਏ ਰੱਬ ਦਿਆ ਬੰਦਿਆ, ਰੱਬ ਦੇ ਨਾਮ ਕੁਛ ਤੇ ਬੋਲ। ਧੰਨ ਗੁਰੂ ਨਾਨਕ ਸਾਹਿਬ ਮੁਸ਼ਰ ਮੁਸਕਰਾਏ, ਹੱਸੇ। ਕਾਜੀ ਜੇ ਪਹਿਲਾਂ ਹੀ ਇਹ ਗੱਲ ਕਹਿੰਦਾ ਤਾਂ, ਕਾਜੀ ਸਾਹਿਬ ਜੇ ਪਹਿਲਾਂ ਹੀ ਇਹ ਗੱਲ ਕਹਿੰਦਾ, ਰੱਬ ਦੇ ਬੋਲਣ ਵਾਸਤੇ ਤਾਂ ਸੰਸਾਰ ਤੇ ਆਏ ਹਾਂ, ਰੱਬ ਦੇ ਬੋਲਣ ਵਾਸਤੇ ਸੰਸਾਰ ਤੇ ਆਏ ਹਾਂ, ਤੇ ਰੱਬ ਦੇ ਨਾਂ ਤੇ ਨਹੀਂ ਬੋਲਣਾ ਤੇ ਬੋਲਣਾ ਕਿੱਥੇ ਆ? ਕਾਜੀ ਖੁਸ਼ ਹੋ ਗਿਆ। ਹੁਣ ਕਾਜੀ ਨੂੰ ਥੋੜ੍ਹੀ ਸਮਝ ਆਈ ਵੀ ਇਹਨੂੰ ਕੁਝ ਕਸਰ ਨਹੀਂ, ਇਹਨੂੰ ਕੋਈ ਭੂਤਪੁਰ ਦੀ ਸ਼ਿਕਾਇਤ ਨਹੀਂ, ਇਹਨੂੰ ਇਹਦੀ ਅਵਸਥਾ ਬਹੁਤ ਉੱਚੀ ਆ। ਮੈਂ ਤਾਂ ਕਦੇ ਥੱਲੇ ਦੇ ਪੈਰਾਂ 'ਚ ਪੈਰਾਂ 'ਚ ਵੀ ਬੈਠਾ ਹੋਇਆ, ਜਿੰਨੀ ਇਹਦੀ ਉਚਾਈ ਆ ਅਧਿਆਤਮਿਕ ਮੰਡਲ ਦੀ, ਮੈਂ ਤਾਂ ਪੈਰਾਂ ਵਿੱਚ ਬੈਠਾ ਹੋਇਆ, ਇਹ ਤਾਂ ਖੰਡਾ ਬ੍ਰਹਮੰਡਾਂ ਦਾ ਮਾਲਕ ਹੈ। ਫਿਰ ਬਹੁਤ ਢੰਗ ਸੋਹਣਾ ਧੰਨ ਗੁਰੂ ਨਾਨਕ ਸਾਹਿਬ ਨੇ ਵੀ ਵਰਤਿਆ ਤੇ ਗੁਰੂ ਨਾਨਕ ਸਾਹਿਬ ਨੇ ਵੀ ਵਰਤਿਆ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਹਿਣ ਲੱਗੇ ਕਾਜੀ ਸਾਹਿਬ, ਅਸਲ ਜ਼ਿੰਦਗੀ ਇੱਥੋਂ ਸ਼ੁਰੂ ਹੋਣੀ ਹੈ। ਅਸੀਂ ਸੰਸਾਰਾ ਸਾਰਾ ਭੁੱਲਿਆ ਫਿਰਦੇ ਭੁੱਲੇ ਫਿਰਦੇ ਹਾਂ। ਜੇ ਜ਼ਿੰਦਗੀ ਸ਼ੁਰੂ ਹੋਣੀ ਆ ਤੇ ਸ਼ਮਸ਼ਾਨ ਘਾਟ ਤੋਂ ਹੋਣੀ ਆ, ਮੌਤ ਤੋਂ ਹੋਣੀ ਆ। ਜਿਹਨੂੰ ਮੌਤ ਦਾ ਗਿਆਨ ਨਹੀਂ, ਉਹਦੀ ਜ਼ਿੰਦਗੀ ਤਾਂ ਜੇ ਅਧੂਰੀ ਥੱਲੇ ਫਿਰ ਰਹੀ ਆ। ਅਜੇ ਤੋਂ ਧਰਮ ਦੇ ਮਾਰਗ ਵਾਲੇ ਪਾਸੇ ਚੱਲਿਆ ਹੀ ਨਹੀਂ। ਆ ਬੈਠੇ ਨੇ ਭਗਤ ਕਬੀਰ ਸਾਹਿਬ ਦੇ ਕੋਲ ਹੀ ਆਪਣੇ, ਪੁੱਛ ਲਓ ਇਹਨਾਂ ਨੂੰ, ਇਹ ਵੀ ਕਹਿੰਦੇ ਇਹ ਗੱਲ। ਉਹ ਕਹਿੰਦੇ ਜਿਹਨੂੰ ਧਰਮ ਦਾ ਗਿਆਨ ਹੋ ਗਿਆ, ਭਗਤ ਕਬੀਰ ਸਾਹਿਬ ਜੀ, ਜਿਹਨੂੰ ਧਰਮ ਦਾ ਗਿਆਨ ਹੋ ਗਿਆ, ਜਿਹਨੇ ਧਰਮ ਦੇ ਮਾਰਗ ਤੇ ਚੱਲਣਾ ਹੈ, ਉਹਨੂੰ ਸਭ ਤੋਂ ਪਹਿਲਾਂ ਡਰ ਨੂੰ ਪਰੇ ਕਰਨਾ ਪੈਣਾ। ਉਹਨੂੰ ਸਭ ਤੋਂ ਪਹਿਲਾਂ ਡਰ ਨੂੰ ਪਰੇ ਕਰਨਾ ਪੈਣਾ। ਤੇ ਡਰ ਕਿਸ ਚੀਜ਼ ਦਾ? ਮਰਨ ਦਾ। ਤੇ ਫਿਰ ਅਧਿਆਤਮ ਮਾਰਗ ਕਿੱਥੋਂ ਸ਼ੁਰੂ ਹੋਇਆ? ਮੌਤ ਤੋਂ ਹੋਇਆ ਨਾ, ਮਰਨ ਤੋਂ ਹੀ ਹੋਇਆ ਨਾ।
ਅਸਲ ਜ਼ਿੰਦਗੀ ਕਹਿੰਦੇ ਇੱਥੋਂ ਸ਼ੁਰੂ ਹੋਣੀ ਹੈ। ਕਾਜੀ ਸਾਹਿਬ, ਕਾਜੀ ਸਾਹਿਬ ਜੀ ਧਿਆਨ ਕਰਕੇ ਸੁਣੋ। ਮੰਨ ਲਓ ਕਿ ਸਾਡੇ ਕਲਯੁਗੀ ਜੀਵਾਂ ਦੀ ਸੌ ਸਾਲ ਦੀ ਉਮਰ ਹੈ, ਇਹ ਗੱਲ ਵੱਖਰੀ ਆ, ਕੋਈ ਦਸ ਵੀਹ ਸਾਲ ਚਲੇ ਜਾਏ, ਕੋਈ ਪੰਦਰਾਂ ਚਾਲੀ ਸਾਲ ਚਲੇ ਜਾਏ, ਕੋਈ ਪੰਜਾਹ ਸੌ ਸਾਲ ਚਲੇ ਜਾਵੇ, ਇਹ ਗੱਲ ਤਾਂ ਵੱਖਰੀ ਆ ਨਾ। ਪਰ ਕਲਯੁਗ ਦੀ ਜਿਹੜੀ ਮਿੱਥੀ ਹੋਈ ਉਮਰ ਆ ਉਹ ਸੌ ਸਾਲ ਹੈ। ਤੇ ਹੁਣ ਧਿਆਨ ਕਰਕੇ ਸੁਣਿਓ ਕਾਜੀ ਸਾਹਿਬ, ਇਹ ਮਿੱਥੀ ਹੋਈ ਸੌ ਸਾਲ ਮੰਨ ਲਓ ਤੁਸੀਂ ਵੀ ਸੌ ਸਾਲ ਇੱਕ ਬੰਦਾ ਜੀਂਦਾ ਏ, ਤੇ ਅੱਧੀ ਉਮਰ ਤੇ ਸੌਣ ਲੰਘ ਗਈ, ਅੱਧੀ ਉਮਰ ਸੌਣ ਚ ਲੰਘ ਗਈ, ਕਿੰਨੇ ਰਹਿ ਹੋ ਬਚੇ? ਸੌ ਸਾਲ ਚੋਂ ਅੱਧੀ ਘੱਟ ਘਟਾ ਦਿਓ ਤੇ ਪੰਜਾਹ ਸਾਲ ਹੋਏ ਨਾ, ਪੰਜਾਹ ਸਾਲ ਜੀ। ਅੱਗੇ ਹੋਰ ਚੱਲੋ, ਇਹਦੀ ਹੋਰ ਵੰਡ ਕਰੋ ਪੰਜਾਹ ਸਾਲ ਤੋਂ, ਕਹਿੰਦੇ ਪੰਦਰਾਂ ਵੀਹ ਸਾਲ, ਚਲੋ ਪੰਦਰਾਂ ਸਾਲ ਹੀ ਲਾ ਲਓ, ਪੰਦਰਾਂ ਸਾਲ ਜਿਹੜਾ ਉਹ ਬਚਪਨ ਦੇ ਲੰਘ ਗਏ, ਪੰਦਰਾਂ ਸਾਲ ਬਚਪਨ ਦੇ ਲੰਘ ਗਏ, ਤੇ ਕਿੰਨੇ ਬਚੇ? ਪੈਂਤੀ ਸਾਲ। ਤੇ ਪੈਂਤੀਆਂ ਸਾਲਾਂ ਵਿੱਚੋਂ ਤੁਸੀਂ ਤੀਹ ਵੀਹ ਕੁ ਸਾਲ ਲਾ ਲਓ ਗ੍ਰਸਤ ਦੇ, ਬੱਚੇ ਪੈਦਾ ਕੀਤੇ, ਬੱਚਿਆਂ ਨੂੰ ਪਾਲਿਆ, ਬੱਚਿਆਂ ਦੇ ਜੀਵਨ ਬਾਰੇ ਸੋਚਿਆ, ਕਿੰਨੇ ਰਹਿ ਗਏ? ਪੰਦਰਾਂ ਸਾਲ। ਤੇ ਅੱਸੀ ਸਾਲ ਤੋਂ ਪਚਾਸੀ ਸਾਲ ਤੋਂ ਅੱਗੇ ਬੁਢਾਪਾ ਆ ਗਿਆ, ਅੱਖਾਂ ਕੰਮ ਕਰਨੋਂ ਹਟ ਗਈਆਂ, ਜੀਭਾ ਬੋਲਣ ਤੋਂ ਲੜਖੜਾਉਣ ਲੱਗ ਗਈ, ਦਿਮਾਗ ਕੰਮ ਨਹੀਂ ਕਰਦਾ। ਹੁਣ ਜਿੱਧਰ ਟਿਕ ਲਾ ਕੇ ਦੇਖਦਾ ਰਹਿੰਦਾ, ਉੱਧਰ ਟਿਕ ਲਾ ਕੇ ਦੇਖ ਰਹਿੰਦਾ। ਜਿੱਦਾਂ ਇੱਕ ਕੁੱਤਾ ਬੈਠਾ ਕਿਸੇ ਰਾਹੀ ਵੱਲ ਦੇਖੀ ਜਾਂਦਾ ਨਾ, ਅੱਖ ਟਿਕਾ ਕੇ ਦੇਖੀ ਜਾ ਰਿਹਾ ਹੈ, ਭਾਵੇਂ ਉਹਨੂੰ ਕੁਝ ਵੀ ਨਾ ਕਵੇ ਉਹਨੂੰ। ਹੁਣ ਬੈਠਾ ਦਰਵਾਜ਼ੇ ਵਿੱਚ ਦੇਖਦਾ, ਲੰਘਦੇ ਨੂੰ ਦੇਖਦਾ, ਆਉਂਦਿਆਂ ਨੂੰ ਦੇਖਦਾ ਏ। ਹੁਣ ਕਹਿਣ ਨੂੰ ਵੀ ਕੁਝ ਨਹੀਂ। ਕਿੰਨੇ ਕਿੰਨੇ ਕਿੰਨੀ ਭਗਤੀ ਕਿਸ ਟਾਈਮ ਕਰੂਗਾ? ਸੌ ਸਾਲ ਤੋਂ ਦੱਸੋ ਭਗਤੀ ਦਾ ਕਦੋਂ ਟਾਈਮ ਕਿਹੜਾ ਬਚਿਆ? ਇਸ ਕਰਕੇ ਆਹ ਜਿੱਥੇ ਮੈਂ ਆਣ ਕੇ ਬੈਠਾ ਏ ਸ਼ਮਸ਼ਾਨ ਘਾਟ ਵਿੱਚ, ਇਹ ਧਰਮ ਮਾਰਗ ਦਾ ਸੂਤਰ ਆ। ਇੱਥੋਂ ਸਾਡੇ ਧਰਮ ਦੀ ਮੰਜ਼ਿਲ ਸ਼ੁਰੂ ਹੋਣੀ ਆ, ਫਿਰ ਜਾ ਕੇ ਧਰਮ ਦੀ ਮੰਜ਼ਿਲ ਤੇ ਜਾ ਕੇ ਤਾਂ ਪਹੁੰਚਾਂਗੇ। ਇੱਥੋਂ ਤੇ ਮੰਜ਼ਿਲ ਵੱਲ ਨੂੰ ਚੱਲਣਾ ਅਸੀਂ, ਮੰਜ਼ਿਲ ਨਹੀਂ ਏ।
ਅਸੀਂ ਆਮ ਸਾਡੇ ਕੋਲ ਪਤਾ ਕੀ ਹੈ, ਅਸਲ ਸਾਡਾ ਟਿਕਾਣਾ ਸ਼ਮਸ਼ਾਨ ਘਾਟ ਅਸਲ ਨਹੀਂ ਪਿਆਰਿਓ। ਸਾਡਾ ਕਹਿਣਾ ਗਲਤ ਹੈ, ਸਾਡਾ ਮੰਨਣਾ ਗਲਤ ਹੈ। ਅਸਲ ਟਿਕਾਣਾ ਨਹੀਂ ਮੌਤ ਸਾਡਾ, ਸ਼ਮਸ਼ਾਨ ਅਸਲ ਨਹੀਂ। ਅਸਲ ਹੈ ਉਸ ਖੁਦ ਖੁਦਾ ਦੇ ਨਾਲ ਇੱਕ ਮਿੱਕ ਹੋ ਜਾਣਾ। ਅਸਲ ਆ ਮੰਜ਼ਿਲ ਸਾਡੀ ਉਸ ਮਾਲਕ ਦੇ ਖੁਦ ਖੁਦਾ ਦੇ ਨਾਲ ਇੱਕ ਮਿੱਕ ਹੋ ਜਾਣਾ। ਜੇ ਤੇ ਇੱਕ ਮਿੱਕ ਹੋ ਗਏ ਤੇ ਮੰਜ਼ਿਲ ਪ੍ਰਾਪਤ ਹੋ ਗਈ, ਨਹੀਂ ਤਾਂ ਅਜੇ ਚੱਲਿਆ ਹੀ ਅਜੇ ਤਾਂ ਅਜੇ ਤਾਂ ਚੱਲਿਆ ਹੀ ਆ ਧਰਮ ਦੀ ਦੁਨੀਆ ਦੇ ਤੇ ਚੱਲੂਗਾ ਜੇ ਮੌਤ ਦਾ ਭੈ ਰੱਖੂਗਾ ਤਾਂ। ਮੌਤ ਆਉਣੀ ਨਾ, ਸਭ ਤੇ ਆਉਣੀ ਹੈ। ਇਹ ਤੇ ਸਭ ਨੇ ਮੰਨਿਆ, ਸਭ ਧਰਮਾਂ ਨੇ ਮੰਨਿਆ ਕਿ ਇਹ ਸੱਚਾਈ ਹੈ ਕਿ ਮੌਤ ਸਭ ਤੇ ਆਉਣੀ ਹੈ। ਤੇ ਫਿਰ ਪਾਤਸ਼ਾਹ ਨੇ ਸਾਨੂੰ ਇੱਕ ਇਹ ਵੀ ਗੱਲ ਲਿਖ ਕੇ ਨਾਲ ਹੀ ਦੇ ਦਿੱਤੀ, ਕਹਿਣ ਲੱਗੇ ਇਨਸਾਨ ਜੇ।